ਭਾਈ ਅੱਜ ਪਹੁੰਚੇ ਤੁਸੀਂ ਇੱਥੇ ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ ਜਿਹੜਾ ਕਿਸਾਨ ਵਿੰਗ ਹੈ ਉਹਦੇ ਪੰਜਾਬ ਦੇ ਜਿਹੜੇ ਪ੍ਰਧਾਨ ਨੇ ਕਿਰਨਜੀਤ ਸਿੰਘ ਜੀ ਮਿੱਠਾ ਉਹ ਅੱਜ ਚੀਚੇ ਤੌਰ ਤੇ ਜ਼ਿਲ੍ਹਾ ਅਖ ਬਾਰਖਪਾਤ ਸਿੰਘ ਜੀ ਨੂੰ ਜਨਰਲ ਸੈਕਟਰੀ ਕਿਸਾਨ ਵਿੰਗ ਪੰਜਾਬ ਦਾ ਬਣਾਉਣ ਆਏ ਨੇ ਜਿਹਦੀ ਕਿ ਦਿਸ਼ਾ ਨਿਰਦੇਸ਼ ਮਲਕਾਰਜਨ ਖੜਗੀ ਜਿਹੜੇ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ ਔਰ ਉਸ ਪਾਲ ਸਿੰਘ ਖਹਿਰਾ ਜਿਹੜੇ ਆਲ ਇੰਡੀਆ ਕਾਂਗਰਸ ਵਿੰਗ ਦੇ ਪ੍ਰਧਾਨ ਨੇ ਉਹਨਾਂ ਵੱਲੋਂ ਇਹਨਾਂ ਨੂੰ ਭੇਜਿਆ ਗਿਆ ਔਰ ਇਹਨਾਂ ਦੀ ਨਿਯੁਕਤੀ ਕੀਤੀ ਗਈ ਹੈ ਮੈਂ ਮਿੱਠਾ ਜੀ ਦਾ ਵੀ ਬਹੁਤ ਧੰਨਵਾਦ ਕਰਦਾ ਕਿਉਂਕਿ ਸਰਦਾਰ ਹਰਪਾਲ ਸਿੰਘ ਜੀ ਜੋ ਬਹੁਤ ਪੁਰਾਣੇ ਸਾਡੇ ਕਾਂਗਰਸ ਪਾਰਟੀ ਦੇ ਇੱਕ ਸਿਪਾਹੀ ਦੀ ਤਰ੍ਹਾਂ ਕੰਮ ਕਰਦੇ ਰਹੇ ਔਰ ਕਾਂਗਰਸ ਪਾਰਟੀ ਦੇ ਅਲੱਗ-ਅਲੱਗ ਡਿਸਟ੍ਰਿਕਟ ਔਰ ਪਰਦੇਸ ਕਾਂਗਰਸ ਦੇ ਵਿੱਚ ਕਮੇਟੀਆਂ 'ਚ ਇਹਨਾਂ ਨੇ ਕੰਮ ਕੀਤਾ ਹੈ ਔਰ ਕਾਂਗਰਸ ਦੀ ਮਜ਼ਬੂਤੀ ਵਾਸਤੇ ਮੈਂ ਅੱਜ ਦਿਨ ਰਾਤ ਇਹਨਾਂ ਨੇ ਇੱਕ ਮਿਹਨਤ ਕੀਤੀ ਹੈ ਮੈਂ ਕਾਂਗਰਸ ਪਾਰਟੀ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਛੇ ਵਰਕਰ ਨੂੰ ਪਛਾਣ ਕਰਦੇ ਹੋਏ ਉਹਨਾਂ ਦੇ ਇੱਕ ਜ਼ਿੰਮੇਵਾਰੀ ਦਿੱਤੀ ਹੈ। ਸੋ ਮੈਨੂੰ ਆਸ ਹੈ ਕਿ ਪੰਜਾਬ ਪ੍ਰਦੇਸ਼ ਦੇ ਵਿੱਚ ਕਾਂਗਰਸ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਵਾਸਤੇ ਜ਼ਿਲ੍ਹਾ ਪੱਧਰ ਤੇ ਬਲਾਕ ਪੱਧਰ ਦੇ ਉੱਤੇ ਜਿਸ ਤਰੀਕੇ ਨਾਲ ਕਾਂਗਰਸ ਵਿੰਗ ਕੰਮ ਕਰ ਰਹੀ ਹੈ। ਸਰਦਾਰ ਹਰਬਲ ਸਿੰਘ ਆਪਣੀ ਜਿਹੜੀ ਤਜਰਬਾ ਹੈ ਜ਼ਿੰਦਗੀ ਦਾ ਉਹਦੇ ਨਾਲ ਇਹਨੂੰ ਅੱਗੇ ਵਧਾਉਣ ਵਾਸਤੇ ਕਾਂਗਰਸ ਦੀ ਕਿਸਾਨ ਵਿੰਗ ਨੂੰ ਮਜ਼ਬੂਤ ਕਰਨ ਵਾਸਤੇ ਉਹ ਇਹਨਾਂ ਦੀਆਂ ਮੁਸ਼ਕਲਾਂ ਦੇ ਹੱਲ ਕਰਨ ਵਾਸਤੇ ਮੋਢੇ ਨਾਲ ਮੋਢਾ ਜੋੜ ਕੇ ਇਸ ਕਾਂਗਰਸ ਵਿੰਗ ਦੇ ਕਰਨਜੀਤ ਜੀ ਮਿਠਾਈ ਦੇ ਨਾਲ ਪੂਰਨ ਤੌਰ ਤੇ ਕੰਮ ਕਰਦੇ ਪੰਚਾਇਤੀ ਚੋਣਾਂ ਵੀ ਅਨਾਉਂਸ ਹੋ ਰਹੀਆਂ ਜਲਦੀ ਹੀ ਲੱਗਦਾ ਕਿ ਉਹਦੇ ਨਾਲ ਵੀ ਕਾਫੀ ਫਰਕ ਪੈਗਾ ਫਿਰ ਕੋਈ ਕੁਦਰਤੀ ਗੱਲ ਹੈ ਜਦੋਂ ਕੋਈ ਇੱਕ ਸਾਡਾ ਵਰਕਰ ਜਿਹਨੂੰ ਪਾਰਟੀ ਮਾਨਸਕਾਰ ਦਿੰਦੀ ਹੈ ਉਹਦੇ ਨਾਲ ਸਾਡੇ ਹੀ ਡੇ ਵਰਕਰਾਂ ਦਾ ਸਾਰਿਆਂ ਦਾ ਮਨੋਬਲ ਵੱਧ ਆਇਆ ਔਰ ਉਹਦੇ ਨਾਲ ਪਾਰਟੀ ਦੇ ਕਿੱਡਰ ਦਾ ਮਨੋਬਲ ਵੱਧ ਆਇਆ ਔਰ ਬੂਥ ਲੈਵਲ ਦੇ ਵਰਕਰ ਦਾ ਮਨੋਬਲ ਵੱਧ ਆਇਆ ਕਿਉਂਕਿ ਇਹਨਾਂ ਨੇ ਹਮੇਸ਼ਾ ਹੀ ਬੂਥ ਪੱਧਰ ਤੋਂ ਮਤਲਬ ਆਪਣੀ ਜਿਹੜੀ ਰਾਜਨੀਤੀ ਹੈ ਉਹਦੇ ਤੇ ਪਾਰਟੀ ਨੂੰ ਮਜ਼ਬੂਤ ਕਰਨ ਲਈ ਕੰਮ ਕੀਤਾ ਸੋ ਮੈਨੂੰ ਆਸ ਹੈ ਕਿ ਜਿੱਥੇ ਅੰਮ੍ਰਿਤਸਰ ਸਾਹਿਬ ਖੇਡੋਂ ਦਾ ਫਾਇਦਾ ਮਿਲੇਗਾ ਉੱਥੇ ਪੰਜਾਬ 'ਚ ਵੀ ਇਹਨਾਂ ਦਾ ਫਾਇਦਾ ਹੋਵੇ ਇੱਕ ਹੋਰ ਤੱਕਲਾ ਸਵਾਲ ਪੁੱਛਣਾ ਸੀ ਵੀ ਕਿਸ ਤਰ੍ਹਾਂ ਹੋਣੇ ਦਿੱਲੀ ਦੇ ਵਿੱਚ ਕੇਜਰੀਵਾਲ ਸਰਕਾਰ ਜਿਹੜੀ ਆਪਾਂ ਨੇ ਅਸਲੀ ਭਾ ਦੇਖਿਆ ਬਹੁਤ ਜਲਦੀ ਇਲੈਕਸ਼ਨ ਹੋਪਰੇ ਲੱਗਦਾ ਵੀ ਆਉਣ ਵਾਲੇ ਟਾਈਮ ਤੇ ਜਿਹੜੇ ਦਿੱਲੀ ਦੇ ਇਲੈਕਸ਼ਨ ਹੋ ਉਹਦੇ ਵਿੱਚ ਜੇ ਆਪਣਾ ਕੋਈ ਅਲੱਗ ਮੁਕਾਸਾ ਕਰਨ ਦੇ ਆਮ ਆਦਮੀ ਕਿਸ ਤਰੀਕੇ ਦੇ ਇਲੈਕਸ਼ਨ ਜਿਹੜੇ ਹੋ ਰਹੇ ਨੇ ਫਰਵਰੀ ਮਹੀਨੇ ਉਹਨਾਂ ਨੇ ਕਿਹਾ ਵੀ ਇਲੈਕਸ਼ਨ ਹੋ ਰਹੇ ਨੇ ਦਿੱਲੀ ਦੇ ਆ ਉਹਦੇ ਵਿੱਚ ਇਹ ਜਿਹੜਾ ਹੈਗਾ ਆ ਆਮ ਆਦਮੀ ਪਾਰਟੀ ਕਿੱਥੇ ਸਟੈਂਡ ਕਰ ਰਹੀ ਹੈ ਕਾਂਗਰਸ ਦੇ ਦੇਖੋ ਉਹ ਇਲੈਕਸ਼ਨ ਹੋਣਾ ਮੁਲਾਕਣ ਇਹਨਾਂ ਦਾ 5 ਸਾਲਾਂ ਦੀ ਕਾਰਗੁਜ਼ਾਰੀ ਦਾ ਜਿੱਤੋ ਕਿ ਸਾਰੀ ਦਿੱਲੀ ਪਰੇਸ਼ਾਨ ਲੋਕ ਪਰੇਸ਼ਾਨ ਹੈ ਔਰ ਉਹਨਾਂ ਨੇ ਇਸ ਗੱਲ ਤੇ ਭਰੀ ਭਾਂਤ ਲੋਕ ਯਾਦ ਕਰ ਰਹੇ ਨੇ ਜਿਹੜਾ ਪਿਛਲਾ ਸਮਾਂ ਸ਼ੀਲਾ ਦਿਕਸ਼ੀ ਦੇ ਸਮੇ 15 ਸਾਲ ਦਿੱਲੀ ਨੇ ਤਰੱਕੀ ਕੀਤੀ ਉਸ ਤੋਂ ਬਾਅਦ ਕੋਈ ਦਿੱਲੀ ਦੇ ਵਿੱਚ ਡਿਵੈਲਪਮੈਂਟ ਦਾ ਕੰਮ ਨਹੀਂ ਹੋਇਆ ਸੋ ਦਿੱਲੀ ਵਾਲੇ ਲੋਕ ਚਾਹੇ ਅਸਤੀਫਾ ਇੱਕ ਦੇ ਦਿਨ ਭਾਵੇਂ ਦੋ ਦਿਨ ਭਾਵੇਂ ਸਾਰੀ ਮਿਨਿਸਟਰੀ ਬਦਲ ਦੋ ਉਹਦੇ ਨਾਲ ਕੋਈ ਫਰਕ ਨਹੀਂ ਪੈਣਾ ਤਰਤਲ ਦੀ ਸਥਿਤੀ ਨਹੀਂ ਨਾ ਬਦਲਨੀ ਮੁੱਖ ਮੰਤਰੀ ਬਦਲਣਾ ਤਰਤਲ ਦੀ ਸਥਿਤੀ ਥੋੜਾ ਬਦਲ ਗਈ ਹੈ ਤੇ ਦੇਖੋ ਜੇਲ੍ਹ ਚ ਵੀ ਕਦੀ ਇਹ ਨਜ਼ਰ ਮੁੱਖ ਮੰਤਰੀ ਸਾਹਿਬ ਨੂੰ ਪਹਿਲੀ ਤੇ ਦੇਣੀ ਕੇਜਰੀਵਾਲ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ ਜਿਹਦੇ ਨੂੰ ਜੇਲ੍ਹ ਗਏ ਵੀ ਹੁਣ 1 ਸਾਲ ਡੇਢ ਸਾਲ ਲੋਕਾਂ ਹੀ ਖੱਜਲਖੋਰੀ ਹੋ ਰਹੀ ਹੈ ਕੰਮ ਸਾਰੇ ਰੁਕੇ ਨਹੀਂ ਸਰਕਾਰ ਦੇ ਕੰਮ ਰੁਕੇ ਨਹੀਂ ਹੁਣ ਆਪਾਂ ਆ ਕੇ ਇਲੈਕਸ਼ਨ ਦੇ ਲੱਗੇ ਇਹ ਸਾਰਾ ਕੁਝ ਕੀਤਾ ਹੈ ਸੋ ਮੈਂ ਮੇਰਾ ਨਿੱਖਿਆਲੇ ਦਾ ਕੋਈ ਵੀ ਫਰਕ ਤਰਤਲ ਦੇ ਹੋਵੇ ਇਵੇਂ ਕਿ ਲੋਕ ਅੱਜ ਕਾਂਗਰਸ ਪਾਰਟੀ ਨੂੰ ਯਾਦ ਕਰਦੇ ਹੋਣ ਕਾਂਗਰਸ ਪਾਰਟੀ ਵਾਸਤੇ ਲੋਕਾਂ ਦੇ ਮਨ ਦਿੱਲੀ ਚ ਬਣਿਆ ਪਿਆ ਹੈ ਅਜੀ ਪੰਜਾਬ ਦੇ ਵਿੱਚ ਚੌਥੀ ਵਾਰ ਜਿਹੜਾ ਫੇਰ ਬਦਲ ਹੋਇਆ ਕੈਬਨ ਦਾ ਲੰਦਾ ਕਿ ਕਾਗਜ਼ਦਾਰ ਨੂੰ ਲੈ ਕੇ ਇਹਨਾਂ ਨੇ ਫੇਰ ਬਦਲ ਕੀਤਾ ਜਾਂ ਕੰਮ ਕਰਨ ਦਾ ਤਜਰਬਾ ਨਹੀਂ ਸੀਗਾ ਜਾਂ ਫਿਰ ਇਹਨਾਂ ਦਾ ਪ੍ਰਸ਼ਾਸਕੀ ਨਾਲ ਵੀ ਮਿਲਿ ਭੁਲ ਕਰਕੇ ਨੁਕਤ ਕਰ ਲਿਆ ਗਿਆ ਦੇਖੋ ਜਿਸ ਤਰੀਕੇ ਨਾਲ ਪਿਛਲੇ ਸਮੇਂ 'ਚ ਆਮ ਆਦਮੀ ਪਾਰਟੀ ਪੰਜਾਬ 'ਚ ਫੇਲ ਹੋਈ ਹੈ ਮੇਰਾ ਕਹਿ ਲਈ ਵੀ ਹਿਸਟਰੀ ਹੋਈ ਉਹ ਪਹਿਲੀ ਗੱਲ ਲੋਕ ਸਭਾ ਦੀ ਪਹਿਲੀ ਇਲੈਕਸ਼ਨ ਤੋਂ ਨੰ ਮਹੀਨਿਆਂ ਬਾਅਦ ਹਾਰ ਚ ਗਈ ਦੂਜੀ ਗੱਲ ਇਸ਼ਤਿਹਾਰਾਂ ਦੇ ਨਾਲ ਸਰਕਾਰ ਨਹੀਂ ਕਦੀ ਚੱਲਦੀ ਹੁੰਦੀ ਸਰਕਾਰ ਪਾਲਿਸੀਆਂ ਨਾਲ ਚੱਲਦੀ ਹੈ ਸਰਕਾਰ ਅੱਛੇ ਨਿਨੇ ਲਿਆ ਚਲਦੀ ਹੈ ਸਰਕਾਰ ਅ ਪੰਜਾਬ ਦੇ ਲੋਕਾਂ ਨੂੰ ਇੱਕ ਸ਼ਾਂਤ ਪਈ ਮਾਹੌਲ ਔਰ ਇੱਕ ਜਿਹੜਾ ਭ੍ਰਿਸ਼ਟਾਚਾਰ ਦਾ ਤੰਤਰ ਹੈ ਜਿਹੜਾ ਕਿ ਬਹੁਤ guna ਵੱਧ ਗਿਆ ਹੈ ਉਹਨੂੰ ਉਹਦੇ ਉੱਤੇ ਲਗਾਮ ਲਾਉਣ ਨੂੰ ਇਹ ਲੋਕਾਂ ਨੇ ਇਹਨਾਂ ਨੂੰ ਚੁਣਿਆ ਸੀ ਤੇ ਉਹਨਾਂ ਦੇ ਕੰਮਾਂ ਨੂੰ ਤਾਦੀ ਤਰਜੀਹ ਦਿੱਤੀ ਜਾਂਦੀ ਜਾਂ ਮੰਨਿਆ ਜਾ ਸਕਦਾ ਜੇ ਇਹਨਾਂ ਸਾਰੇ ਚੀਜ਼ਾਂ ਤੋਂ ਕੰਮ ਹੋਇਆ ਹੁੰਦਾ ਲਾਅ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ ਅੱਜ ਹਰ ਮੰਦੇ ਵਿੱਚ ਲੋਕਾਂ ਦੇ ਦਹਿਸ਼ਤ ਭਰੀ ਪਈ ਹੈ ਔਰ ਸਰਕਾਰ ਮੂਕ ਦਰਸ਼ਕ ਬਣ ਕੇ ਵੇਖ ਰਹੀ ਹੈ ਉਹੀ ਧਿਆਨ ਨਹੀਂ ਹੈਗਾ ਅੱਜ ਹਰ ਜਗ੍ਹਾ ਦੇ ਫਰੋਤੀ ਦੀਆਂ ਗੱਲਾਂ ਆ ਰਹੀਆਂ ਨੇ ਹਰ ਜਗ੍ਹਾ ਤੇ ਹਰ ਨਿੱਕੇ ਨਿੱਕੇ ਕੰਮਾਂ ਦੇ ਵਿੱਚ ਦਖਲਦਾਰੀ ਗਿਆਕ ਸਰਵਾਦੀ ਵਧਦੀ ਜਾਂਦੀ ਹੈ ਇਹਦੇ ਨਾਲ ਇੱਕ ਦਹਿਸ਼ਤ ਦਾ ਮਾਹੌਲ ਹੈ ਔਰ ਇਹ ਮੰਤਰੀ ਬਦਲ ਲੈਣ ਮੁੱਖ ਮੰਤਰੀ ਬਦਲ ਲੈਣ ਜਿੰਨਾ ਚਿਰ ਇੱਕ ਅچھے ਤਰੀਕੇ ਦੇ ਨਾਲ ਸੁਝਿਆ ਹੋਇਆ ਬੰਦਾ ਉਸ ਸੀਟ ਤੇ ਨਹੀਂ ਬੈਠਦਾ ਉਹਨਾਂ ਚਿਰ ਤੁਸੀਂ ਇਹਨਾਂ ਤੋਂ ਆਸ ਨਹੀਂ ਕਰ ਸਕਦੇ ਸੋ ਇਹਨਾਂ ਦਾ ਭ੍ਰਿਸ਼ਟਾਚਾਰ ਵੀ ਬਹੁਤ ਨੰਗਾ ਹੋਇਆ ਔਰ ਬਹੁਤ ਅਨੈਤਿਕਤਾ ਵਾਲੀਆਂ ਜਿਹੜੀਆਂ ਵੀਡੀਓ ਸਾਨੂੰ ਪਿਛਲੇ ਸਮੇਂ 'ਚ ਵੇਖਣ ਨਾਲ ਨਹੀਂ ਮਿਲੀਆਂ ਜਿਹੜੀਆਂ ਕਿ ਉਹ ਜੋ ਲੋਕਾਂ ਤੋਂ ਆਪਾਂ ਅਸਲੀ ਕਰ ਸਕਦੇ ਸੋ ਇਹ ਸਾਰੀਆਂ ਚੀਜ਼ਾਂ ਨੂੰ ਲੋਕਾਂ ਨੇ ਇਹ ਇਹ ਜਈਏ ਸਾਰੀਆਂ ਚੀਜ਼ਾਂ ਨੂੰ ਉਹਨਾਂ ਨੇ ਵੇਖਦੇ ਆ ਇੱਕ ਸਕੂਫਾ ਤੇ ਛੱਡਿਆ ਆ ਕਿ ਸ਼ਾਇਦ ਮੰਤਰੀ ਬਦਲਤੇ ਜੀ ਆ ਹੋ ਗਿਆ ਉਹਦੇ ਨਾਲ ਕੀ ਫਰਕ ਪੈਣਾ ਜੀ ਜਿਹੜੇ ਬਾਕੀ ਮੰਤਰੀ ਕ腐ਸ਼ਨ ਕਰ ਰਹੇ ਨੇ ਉਹਨਾਂ ਦਾ ਕੀ ਕਰੋਗੇ ਲੇਕਿਨ ਜੋ ਹੱਤ ਮਾਰੀ ਹੈ ਜੀ ਆਮ ਆਦਮੀ ਪਾਰਟੀ ਆਉਣ ਤੋਂ ਬਾਅਦ ਗੈਂਗਸਟਰਵਾਦ ਜਿਹੜਾ ਕੱਢਿਆ ਵਾ ਰੋਤੀਆਂ ਦੀਆਂ ਕਾਲਾਂ ਗੱਡੀਆਂ ਨੇ ਕਿਉਂਕਿ ਤੁਸੀਂ ਦੇਖਦੇ ਹੋ ਵੀ ਪੋਸਟਰ ਲਾ ਲਾ ਕੇ ਉਹ ਆਪਣੀਆਂ ਜਿਹੜੀਆਂ ਵਾਹ ਵਾਹਾਈ ਲੁੱਟ ਰਹੇ ਨੇ ਇਹ ਕੌਣ ਕਹਿ ਰਿਹਾ ਤੇ ਕੌਣ ਕਹਿ ਰਿਹਾ ਤੁਹਾਡੇ ਸਾਹਮਣੇ ਲੱਗਣੇ ਇੰਨੇ ਗੈਂਗਸਟਰ ਪੜੇ ਗਏ ਇੰਨੇ ਨਿਸ਼ਾਨ ਸਰਕਾਰ ਦੀ ਬਿਲਕੁਲ ਸਰਕਾਰ ਕਹਿ ਰਹੀ ਹੈ ਜੀ ਉਸ ਤੋਂ ਬਾਅਦ ਕੱਲ ਉਹਨਾਂ ਨੇ ਇੱਕ ਨਵੇਂ ਜਿਹੜੇ ਨੇ ਮੋਹੱਲਾ ਕਲੀਨਿੰਗ ਹੋਰ ਕਹਿੰਦੇ ਪਾ ਦਿੱਤੇ ਨੇ ਮੈਂ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਜਿਹੜੇ ਸਰਕਾਰ ਕਹਿ ਰਹੀ ਹੈ ਇਹ ਫੜਲੇ ਨੇ ਆ ਹੋ ਗਏ ਨੇ ਅਸੀਂ ਅੰਦਰ ਕਰਤੇ ਐ ਇਹ ਸਿਰਫ ਇੱਕ ਪ੍ਰਚਾਰ ਹੈ ਆਪਣੇ ਆਪ ਨੂੰ ਖੁਸ਼ ਕਰ ਲਈ ਸਿਰਫ ਆਪ ਆ ਫੋਟੋ ਵੇਖ ਕੇ ਤਾਂ ਆਪੇ ਖੁਸ਼ ਹੋ ਰਹੇ ਲੋਕ ਅਥਰੂ ਲਹੂ ਦੇ ਲੂ ਰੋ ਰਹੇ ਨਹੀਂ ਐਸੋ ਜਿਵੇਂ ਆਪ ਜੀ ਇਹਨਾਂ ਨੂੰ ਇਹਨਾਂ ਨੂੰ ਇੱਕ ਵਾਰੀ ਸਤਾ ਛੋ ਪਤਾ ਲੱਗ ਹੀ ਜਾਣਾ ਨਾ ਹੁਣ ਪਹਿਲੂ ਲੋਕ ਸਭਾ ਚ ਲੱਗ ਗਿਆ ਹੁਣ ਅੱਗੇ ਵੀ ਇਹਨਾਂ ਨੂੰ ਸਾਰੀਆਂ ਇਲੈਕਸ਼ਨਾਂ ਚ ਪਤਾ ਲੱਗਣਾ ਸੋ ਇਹ ਕੁਰਾਏ ਪਏ ਨੇ ਐਸੇ ਜਿਹੇ ਪੰਜਾਬ ਨੂੰ ਬਿਲਕੁਲ ਸ਼ਾਂਤ ਮਾਹੌਲੜਾ ਇਹ ਸਰਕਾਰ ਨੇ ਦਿੱਤਾ ਤੇ ਜਿਹੜੇ ਲੋਕ ਵੀ ਇਹ ਕਹਿ ਰਹੇ ਨੇ ਉਹ ਸਿਰਫ ਆਪਣੇ ਉਹਨਾਂ ਦੇ ਕਹਿਣ ਦੇ ਨਾਲ ਪੰਜਾਬ ਚ ਮਾਹੌਲ ਠੀਕ ਹੋਣਾ ਪੰਜਾਬ ਚ ਤੇ ਮਾਹੌਲ ਠੀਕ ਕਰਨਾ ਪਊਗਾ ਕਾਨੂੰਨ ਵਿਵਸਥਾ ਲਾਗੂ ਕਰਨੀ ਪਊਗੀ ਜਿਹਦੇ ਚ ਇਹ ਬੁਰੀ ਤਰ੍ਹਾਂ ਫੇਰ ਹੋਇਆ ਨੇ ਜਿੱਦ ਤੱਕ ਮੱਲਾ ਕਲੀਨਿਕ ਦੀ ਗੱਲ ਕੀਤੀ ਐ ਚਲੋ ਮੱਲਾ ਕਲੀਨਿਕ ਤੇ ਹੇਟਲੇ ਪੰਦਰ ਤੇ ਛੋਟੀਆਂ ਦਵਾਈਆਂ ਦੀ ਗੱਲ ਐ ਤੇ ਮੁੱਖ ਮੰਤਰੀ ਸਾਹਿਬ ਨੂੰ ਆਪਣਾ ਲਾਜ ਮਿਸ਼ਾ ਪੂਲੋ ਤੇ ਕਰਾਉਣ ਜਾਣਾ ਪੈਂਦਾ ਪੀਜੀਐਮ ਨਹੀਂ ਰੁਕਦੇ ਪੀਜੀਐ ਮਾੜਾ ਸਾਡੇ ਕੋਲ ਡੀਐਮਸੀ ਐ ਪੀਜੀਐ ਆ ਏਮਜ਼ ਬਠਿੰਡੇ ਐ ਇਹਦਾ ਮਤਲਬ ਐ ਜਦੋਂ ਇੱਕ ਸਟੇਟ ਦੇ ਮੁਖੀ ਨੂੰ ਆਪਣੇ ਸਿਸਟਮ ਤੇ ਭਰੋਸਾ ਨਹੀਂ ਹੈਗਾ ਤੇ ਲੋਕ ਕਿਵੇਂ ਕਰਨ ਉਹਦੇ ਤੇ ਸਰ ਹਾਈ ਕੋਰਟ ਨੇ ਵੀ ਉਹਨਾਂ ਆਰਡਰ ਕੀਤੇ ਆ ਜੀ ਜਲਦ ਤੋਂ ਜਲ ਜਿਹੜੀਆਂ ਕਾਰਪੋਰੇਸ਼ਨ ਦੀਆਂ ਇਲੈਕਸ਼ਨ ਕਰਾਂਗੇ ਕੀ ਲੱਗਦਾ ਵੀ ਕਾਰਪੋਰੇਸ਼ਨ ਦੇ ਇਲੈਕਸ਼ਨ ਦੇ ਵਿੱਚ ਵੀ ਇਹਨਾਂ ਨੂੰ ਖੜਾ ਦਾ ਸਾਹਮਣਾ ਕਰਨਾ ਪੈ ਸਕਦਾ ਜਿਹੜੇ ਪੰਚਾਇਤੀ ਚੋਣਾਂ ਦਾ ਵੀ ਜ਼ਿਕਰ ਕੀਤਾ ਵਾ ਕਰਾਵਾਂਗੇ ਕੀ ਕਰਾ ਪਾਣਗੇ ਇਹ ਛੋੜਦਾ ਸੀ ਇਹਨਾਂ ਦਾ ਦੂਸਰੇ ਸਾਹਮਣਾ ਦੇਖੋ ਮੈਨੂੰ ਲੱਗਦਾ ਨਹੀਂ ਇਹਨਾਂ ਕੋਈ ਚੋਣਾ ਹੋਣ ਕਿਉਂਕਿ ਚੋਣਾ ਕਰਾਉਣ ਵਾਸਤੇ ਬੜਾ ਮਜ਼ਬੂਤ ਨਿਰਣੇ ਲੈਣਾ ਪੈਂਦਾ ਕਿਉਂਕਿ ਲੋਕਾਂ ਦੇ ਸਾਹਮਣੇ ਤੁਸੀਂ ਜਾਣਾ ਇਹਦੇ ਲੋਕਾਂ ਨੇ ਸਵਾਲ ਤੁਹਾਨੂੰ ਕਰਨੇ ਆ ਤੇ ਸਵਾਲਾਂ ਤੋਂ ਇਹ ਭਾਈ ਤੀ ਸਵਾਲਾਂ ਦਾ ਜਵਾਬ ਹੀ ਦੇ ਪਾਉਂਦੇ ਨਹੀਂਗੇ ਇਹਨਾਂ ਨੂੰ ਪੁੱਛੋ ਜਿਹੜੀ ਭ੍ਰਿਸ਼ਟਾਚਾਰ ਰੋਕਣ ਵਾਲੀ ਜਿਹੜੀ ਉਹ ਨੰਬਰ ਦਿੱਤਾ ਹੈ ਉੱਤੇ ਅਜੇ ਤੱਕ ਕਿੰਨੇ ਭ੍ਰਿਸ਼ਟਾਚਾਰ ਦੇ ਪਰਚੇ ਦਰਜ ਹੋਏ ਨੇ ਚਿੱਟੇ ਦੇਣ ਅੱਜ ਪੰਜਾਬ ਦੇ ਅਫਸਰਸ਼ਾਹੀ ਲੁੱਟ ਕਰ ਰਹੀ ਹੈ ਇਹ ਮੁਗਦਰਸ਼ਕ ਬਣੇ ਨੇ ਉਦੇਸੇਦਾਰ ਬਣੇ ਤੁਸੀਂ ਬਿਲਕੁਲ ਟਾਰੀ ਜਿਹਨਾਂ ਦੇ ਖੁਦ ਇਹਨਾਂ ਦਾ ਜਿਹੜਾ ਆਵਾਜ਼ ਦੀ ਪਾਰਟੀ ਦਾ ਇੱਕ ਵਰਕਰ ਹੈ ਉਹ ਵਿਚਾਰਾ ਰੋ ਰੋ ਆਪਣੀ ਵਿਆਖਿਆ ਦੱਸ ਪ੍ਰਧਾਨ ਹੈ ਉਹਦੇਦਾਰ ਹੈ ਵਪਾਰ ਮੰਡਲ ਦਾ ਵਪਾਰ ਮੰਡਲ ਦਾ ਉਹਦੇਦਾਰ ਉਹ ਰੋ ਰੋ ਦੱਸ ਰਿਹਾ ਕਿ ਮੇਰੇ ਕੋਲ 50 ਲੱਖ ਰੁਪਏ ਮੰਗ ਰਹੇ ਨੇ ਕਾਰਪੋਰੇਸ਼ਨ ਦੇ ਇਲੈਕਸ਼ਨ ਵੀ ਕਰਾ ਰਹੇ ਸੋ ਕਾਰਪੋਰੇਸ਼ਨ ਦੇ ਇਲੈਕਸ਼ਨ ਜਿਹੜੇ ਆ ਇਹ ਫੇਲਿਅਰ ਹੈ ਬਹੁਤ ਵੱਡਾ ਸਰਕਾਰ ਦਾ ਜਿਹੜੀ ਸਰਕਾਰ ਚੋਣਾਂ ਤੋਂ ਭੱਜੇ ਨਾ ਜਿਹੜਾ ਲੀਡਰ ਚੋਣ ਲੜਨ ਤੋਂ ਭੱਜੇ ਇਹਦਾ ਮਤਲਬ ਹੁੰਦਾ ਕਿ ਉਹਨੂੰ ਪਤਾ ਲੱਗ ਗਿਆ ਕਿ ਉਹਦਾ ਕੰਮ ਜਿਹੜਾ ਵਾ ਰਾਜਨੀਤੀ 'ਚ ਸਮਾਪਤ ਹੈ ਸੋ ਇਹਨਾਂ ਨੇ ਮੰਨ ਲਿਆ ਨਾ ਬਿਲਕੁਲ ਤੁਹਾਡੇ ਸਾਹਮਣੇ ਹੋਰ ਕਾਰਨ ਕੀ ਦੱਸੋ ਨਾ ਅੱਜ ਸਾਰਾ ਸ਼ਹਿਰ ਕਾਰਪੋਰੇਸ਼ਨ ਦਾ ਸਾਡਾ ਅੰਮ੍ਰਿਤਸਰ ਸਾਰਾ ਸ਼ਹਿਰ ਗੰਦਰਾ ਭਰਿਆ ਪਿਆ ਨਾ ਕੋਈ ਚੁੱਕਣ ਵਾਲਾ ਨਾ ਕੋਈ ਸੀਵਰੇਜ ਸਾਫ਼ ਕਰਨ ਵਾਲਾ ਨਾ ਕੋਈ ਵਾਟਰ ਸਪਲਾਈ ਠੀਕ ਕਰਨ ਵਾਲਾ ਦਾ ਕੋ ਲਾਈਟ ਵਾਲਾ ਦੇਖੋ ਇੱਕ ਤੰਤਰ ਹੁੰਦਾ ਅਫਸਰशाही ਦਾ ਜੇ ਚੁਣੇ ਹੋਏ ਨਮਾਇंदे ਨੇ ਹੈਗੇ ਉਹ ਤੇ ਜੇ ਲੇਵਲ ਤੇ ਹਰ ਪੱਤਰ ਤੇ ਹੈਗੇ ਨੇ ਉਹ ਸਭ ਐਸੇਲੇ ਭ੍ਰਿਸ਼ਟਾਚਾਰ ਨਾਲ ਲਿਖਤ ਹੋਏ ਔਰ ਮਤਲਬ ਐਂ ਆਨੰਦ ਲੈ ਰਹੇ ਨੇ ਸਰਕਾਰ ਬਿਲਕੁਲ ਮਤਲਬ ਫੇਲ ਹੋ ਗਈ ਹੈ ਉਹਨੂੰ ਪਤਾ ਸੀ ਇਹ ਇਲੈਕਸ਼ਨ ਹੋ ਜਾਣੀ ਸੀ 2022 ਦੇ ਸਟਾਰਟ 'ਚ ਇਹਦੇ ਇਲੈਕਸ਼ਨ ਤੋਂ ਤੁਰੰਤ ਬਾਅਦ ਇਹਦੀ ਰੱਖਣ ਆ ਜਾਂਦੀ ਡਰਦੇ ਆ ਕਿ ਅਸੀਂ ਸ਼ਾਇਦ ਮਤਲਬ ਹਾਰ ਜਾਗੇ ਧਰਨਾ ਤੇ ਤੁਸੀਂ ਹੈਗੇ ਆਂ ਹਾਰ ਜਿੱਤ ਹਾਰ ਜਿੱਤ ਦੇ ਵਿੱਚੋਂ ਬਣੀ ਇਪੋਲੀਟੀਕਲ ਬੰਦੇ ਆ। ਪਰ ਤੁਸੀਂ ਡਰੋ ਹਾਰ ਤੋਂ ਡਰਦੇ ਡਰਦੇ ਦੋਸਤਾ ਹਿੱਸਾ ਲੈ ਕੇ ਵਿੱਚੇ ਕਰਦੀ। ਆ ਸਾਰੇ ਸ਼ਹਿਰ ਅਮਰਸਰ ਤੇ ਜਾ ਕੇ ਲਾ ਦੇਖੋ ਕੀ ਨੇ। ਲੋਕ ਥਾਂ ਤਾਂ ਤੁਰੇ ਫਿਰਦੇ ਨੇ ਗੰਦ ਦਾ ਢੇਰ ਹਰ ਕੋਨੇ 'ਚ ਲੱਗ ਗਿਆ ਸ਼ਹਿਰ ਦੇ ਵਿੱਚ। ਅੱਗੇ ਇਦਾਂ ਨਹੀਂ ਸੀ ਹੁੰਦਾ। ਕਿਉਂਕਿ ਕੌਂਸਲਰ ਚੁਣੇ ਹੈ ਨਹੀਂ ਵਿਚਾਰੇ ਜਿਹੜੇ ਕੌਂਲ 2 ਸਾਲ ਦੇ ਮਤਲਬ ਖਤਮ ਹੋ ਗਿੱਟ ਨੇ ਉਹਨਾਂ ਵਿਚਾਰੇ ਕੀ ਕਰਨ ਜੇਬ 'ਚੋਂ ਕੀ ਕੁਝ ਕਰ ਸਕਦੇ। ਸੋ ਸਰਕਾਰ ਦਾ ਤੇ ਹੈ ਸਵੇਰੇ ਬਹੁਤ ਬੁਰੀ ਤਰ੍ਹਾਂ ਦਿਵਾਲੀਆ ਨਿਕਲਿਆ। ਹਰ ਪੱਖ ਤੋਂ ਇੱਕ ਪੱਖ ਤੋਂ ਨਹੀਂ ਕਰਜ਼ਾਈ ਪੰਜਾਬ ਨੂੰ ਕਰੀ ਜਾ ਰਹੇ ਆ 5500 ਕਰੋੜ ਦਾ ਜੀਐਸਟੀ ਘੁਟਾਲਾ ਕਿੱਥੇ ਗਿਆ ਤੁਹਾਡੇ ਸਾਹਮਣੇ 100 ਕਰੋੜ ਦੇ ਕੋਈ ਮੰਤਰੀ ਦਾ ਨਾਮ ਆ ਰਿਹਾ ਉਹਦੀ ਵਾਈਫ ਦਾ ਨਾਮ ਆ ਰਿਹਾ ਇਹਦਾ ਸਾਈਬਰ ਦਾ ਘੁਟਾਲਾ ਹੈ ਇਹੋ ਜੇ ਨੇਕਾ ਨਹੀਂ ਬਟ ਮੈਨੂੰ ਦੇ ਅਸੀ ਕਿ ਸ਼ਾਇਦ ਹੈ ਕਿ ਉਹ ਨੂੰ ਮੰਤਰੀ ਨੂੰ ਬਦਲ ਦੇਣਗੇ ਸਾਰੇ ਉਹ ਬੈਠੇ ਨੇ ਸੋ ਸਰਕਾਰ ਹਰ ਪੱਖ ਤੋਂ ਫੇਰ ਹੋਈ ਠੀਕ ਭਾਜੀ ਪੰਜਾਬ ਦੇ ਵਿੱਚ ਆਯੁਸ਼ਮਾਨ ਸਕੀਮ ਜਿਹੜੀ ਗੈਵਮੈਂਟ ਹੈ ਉਹ ਸੈਂਟਰ ਗਵਰਨਮੈਂਟ ਰੋਕ ਰਹੀ ਹੈ ਹਸਪਤਾਲਾਂ ਦੇ ਵਿੱਚ ਇਲਾਜ ਨਹੀਂ ਹੋ ਰਿਹਾ ਦੇਖੋ ਦੇਖੋ ਜਦ ਤੱਕ ਸੈਂਟਰ ਗਵਰਨਮੈਂਟ ਦੇ ਫੰਡ ਰੋਕਣ ਦਾ ਸਵਾਲ ਹੈ ਉੱਥੇ ਅਸੀਂ ਪੰਜਾਬ ਨਾਲ ਕਿ ਹਰ ਗੱਲ ਅਸੀਂ ਉਹ ਕਹਿੰਦੇ ਵੀ ਆਰਡੀਐਫ ਦੇ ਫੰਡ ਵੀ ਮਿਲਣੇ ਚਾਹੀਦੇ ਨੇ ਇਹਦੇ ਫੰਡ ਵੀ ਹੋਣੇ ਚਾਹੀਦੇ ਨੇ ਨੈਸ਼ਨਲ ਹੈਲਥ ਮਿਸ਼ਨ ਦੇ ਫੰਡ ਵੀ ਹੋਣੇ ਚਾਹੀਦੇ ਆ ਪਰ ਦੂਜੇ ਮੈਨ ਜਿਹੜੀ ਉਹਨਾਂ ਦਾ ਮਤਲਬ ਇਹਦੇ ਤੇ ਉਪੱਤੀ ਇਹ ਹੈ ਕਿ ਫੰਡ ਦੇ ਲਿਹਾਉਂਦੇ ਨੇ ਤੋਂ ਸੈਂਟਰ ਗਵਰਨਮੈਂਟ ਦੇ ਬਹੁਤ ਲੋਗੇ ਆਪਣੀ ਕਹਿੰਦੇ ਕਿ ਅਸੀਂ ਆ ਅਸੀਂ ਮਲਾਕ ਨਹੀਂ ਚਲਾ ਰਹੇ ਹਾਂ ਜਿਹੜਾ ਡਿਪਾਰਟਮੈਂਟ ਕੋਈ ਫੰਡ ਦੇ ਕੇ ਜਾਂ ਸਰਕਾਰ ਮਤ ਕਰਦੀ ਇਹਨਾਂ ਨੂੰ ਤਾਂ ਦੱਸਣਾ ਚਾਹੀਦਾ ਕਿ ਆ ਨੈਸ਼ਨਲ ਹੈਲਥ ਮਿਸ਼ਨ ਦੇ ਫੰਡ ਨੇ ਆ ਆਰਡੀਐਫ ਦੇ ਫੰਡ ਨੇ ਆ ਬਾਰਡਰ ਏਰੀਆ ਦੇ ਫੰਡ ਨੇ ਦੱਸਣਾ ਚਾਹੀਦਾ ਪਰ ਇਹਦੇ ਚ ਅਸੀਂ ਕੇਂਦਰ ਸਰਕਾਰ ਨੂੰ ਮੰਗ ਵੀ ਕਰਦੇ ਹਾਂ ਔਰ ਦਬਾਅ ਵੀ ਬਣਾਵਾਂਗੇ ਕਿ ਪੰਜਾਬ ਕੋਲ ਵਿੱਤੀ ਹਾਲਤ ਬਹੁਤ ਮਾੜੀ ਹੈ ਇੱਕ ਗਲਤ ਸਰਕਾਰ ਲੋਕ ਚੁਣ ਬੈਠੀ ਨੇ ਉਹਦੇ ਕਰਕੇ ਹੋਰ ਜਿਹੜਾ ਹਾਲਾਤ ਜਿਹੜੇ ਆ ਉਹ ਬਾਈ ਡੇ ਬਾਈ ਡੇ ਪੰਜਾਬ ਦੇ ਮਾੜੇ ਹੁੰਦੇ ਜਾ ਰਹੇ ਨੇ ਕਰਜ਼ਾ ਚੁੱਕ ਕੇ ਸਰਕਾਰ ਚਲਾ ਰਹੇ ਆ ਤੁਸੀਂ ਸਾਡੇ ਨਾਲ ਇਹੋ ਜਿਹਾ ਕੰਮ ਨਾ ਕਰੋ ਤੁਸੀਂ ਸਾਡੀਆਂ ਪੇੜੀਆਂ ਬਕਾਇਆ ਪੇਮੈਂਟ ਨੇ ਉਹ ਟਾਈਮ ਸਿਰ ਭੇਜੋ ਤਾਂ ਕਿ ਲੋਕਾਂ ਦਾ ਜੀਵਨ ਕੁਝ ਸਖਾਲਾ ਹੋ ਸਕੇ ਭਾਜੀ ਪਿਛਲੇ ਤੁਸੀਂ ਨੈਸ਼ਨਲ ਹਾਈਵੇ ਦਾ ਮੁੱਦਾ ਚੁੱਕਿਆ ਸੀਗਾ ਜਿਹੜਾ ਰੁਕੇ ਹੋਏ ਕੰਮ ਨਾਲ ਨੂੰ ਚਾਲੂ ਕੀਤਾ ਜਾਵੇ ਉਹ ਕੰਮ ਕਿੱਥੇ ਪਹੁੰਚਿਆ ਕੀ ਉਹਦਾ ਬਿਲਕੁਲ ਨਹੀਂ ਉਹ ਉੱਥੇ ਦਾ ਉੱਥੇ ਹੀ ਹੈ ਕੋਈ ਇਹਨਾਂ ਕੋਈ ਬਾਅਦ ਤੱਕ ਅਜੇ ਤੱਕ ਇਹਨਾਂ ਨੇ 2 ਮਹੀਨੇ ਦਾ ਟਾਈਮ ਲਿਆ ਸੀ ਕੋਈ ਇਹਨਾਂ ਨੂੰ ਕੰਮ ਚ ਲੈ ਕੇ ਨਹੀਂ ਦਿੱਤਾ ਗਿਆ ਕਿਤੇ ਇਹ ਗਏ ਨਹੀਂ ਗਏ ਕਿਤੇ ਕਿਸਾਨਾਂ ਨਾਲ ਬੈਠ ਕੇ ਇਹਨਾਂ ਨੇ ਮੀਡੀਆ ਕੀਤੀਆਂ ਨੇ ਪਰ ਉਹਦਾ ਹੱਲ ਕੋਈ ਨਹੀਂ ਕੱਟਿਆ ਵੈਸੇ ਉਹਨਾਂ ਨੇ ਦੇਣੇ ਆ ਇਹਨਾਂ ਨੇ ਕਰਨਾ ਕਿ ਇਹ ਇੱਕ ਕੜੀ ਹੈ ਵਿੱਚ ਸਰਕਾਰ ਸਿਰਫ ਨਾ ਇਹਨਾਂ ਪੈਸਾ ਦੇਣਾ ਨਾ ਇਹਨਾਂ ਪ੍ਰੋਜੈਕਟ ਬਣਾਉਣਾ ਪ੍ਰੋਜੈਕਟ ਵੀ ਉਹਨਾਂ ਬਣਾਉਣਾ ਪੈਸੇ ਵੀ ਉਹਨਾਂ ਦੇਣਾ ਪੈਸੇ ਵੀ ਖਜ਼ਾਨੇ ਚ ਪਏ ਨਹੀਂ ਜਿਹੜੇ ਲੋਕ ਇਹ ਕੰਮ ਨਹੀਂ ਕਰ ਸਕਦੇ ਉਹਨਾਂ ਤੋਂ ਤੁਸੀਂ ਕੀ ਆਸ ਕਰ ਸਕਦੇ ਆਜਾ ਸਾਹਿਬ ਇੱਕ ਮੁੱਦਾ ਹੈ ਇਲੈਕਸ਼ਨਾਂ ਦੇ ਵਿੱਚ ਕਾਫੀ ਸਰਗਰਮ ਸੀ ਨਾਲੇ ਨੂੰ ਲੈ ਕੇ ਉਹਦੇ ਬਾਰੇ ਕੀ ਕੀਤਾ ਹਾਂ ਮੈਂ ਨਾਲੇ ਨੂੰ ਲੈ ਕੇ ਮੇਰਾ ਦੋਸਤ ਸੀ ਪਾਰਲੀਮੈਂਟ ਦੇ ਵਿੱਚ ਉਹਦੇ ਰਹਿ ਗਿਆ ਉਹਦਾ ਕੁਐਸਚਨ ਲੱਗਾ ਸੀ ਮੈਂ ਉਹ ਤੋਂ ਕੁਐਸਚਨ ਪਾਇਆ ਸੀ ਉਹਦਾ ਸਪਲੀਮੈਂਟਰੀ ਕਿ ਤੁਸੀਂ ਇਹ ਨਾਲਿਆਂ ਨੂੰ ਕਿਉਂ ਨਹੀਂ ਠੀਕ ਕਰਦੇ ਫਿਰ ਉਹਨਾਂ ਦਾ ਲਿਖਤੀ ਪਿਆਰ ਆਇਆ ਬੜੀ ਗੱਲ ਮੈਂ ਤੁਹਾਨੂੰ ਉਦੋਂ ਵੀ ਕਹਿਨਾ ਥਾ ਕਿ ਇਹ ਸੈਂਟਰ ਦਾ ਕੰਮ ਨਹੀਂਗਾ ਇਹ ਸਟੇਟ ਗਵਰਨਮੈਂਟ ਦਾ ਕੰਮ ਹੈ ਤੁਹਾਨੂੰ ਪਤਾ ਧਾਰੀਵਾਲ ਸਾਹਿਬ ਚਲੇ ਗਏ ਕਿ 20 ਲੱਖ ਰੁਪਏ ਮੈਂ ਪ੍ਰੋਜੈਕਟ ਬਣਾਤੇ ਹੁਣ ਧਾਰੀਵਾਲ ਸਾਹਿਬ ਨੂੰ ਪੁੱਛੋ ਕਿੱਥੇ ਹੈ ਪ੍ਰੋਜੈਕਟ ਕਿਉਂਕਿ ਦੇਖੋ ਤੁਹਾਨੂੰ ਇੱਕ ਡਿਫਾਈਨ ਕਰਨਾ ਪਊਗਾ ਕਿ ਕਿਹੜੇ ਕਿਹੜੇ ਕੰਮ ਨੇ ਹੁਣ ਜਿਹੜਾ ਨਾਲੇ ਨੇ ਪੋਲੂਸ਼ਨ ਹੈ ਜਾਂ ਸ਼ਹਿਰ ਨੂੰ ਸਾਫ ਸਫਾਈ ਰੱਖਣੀ ਹੈ ਇਹ ਸਟੇਟ ਗਵਰਨਮੈਂਟ ਦਾ ਕੰਮ ਹੈ हां ਇਹਨਾਂ ਕੋ ਪੈਸੇ ਨਹੀਂ ਹੈਗੇ ਪ੍ਰੋਜੈਕਟ ਬਣਾਉਣ ਮੈਂ ਜਾ ਕੇ ਇਹਨਾਂ ਨੂੰ ਪੈਸੇ ਲਾ ਕੇ ਸੈਂਟਰ ਤੋਂ ਦਵਾ ਸਕਦਾ ਹਾਂ ਪਰ ਜੇ ਪ੍ਰੋਜੈਕਟ ਇਹ ਨਹੀਂ ਬਣਾਉਂਗੇ ਪੋਲੂਸ਼ਨ ਡਿਪਾਰਟਮੈਂਟ ਹੈ ਡਰੇਨੇਜ ਹੈ ਕਾਰਪੋਰੇਸ਼ਨ ਹੈ ਤਿੰਨ ਚਾਰ ਡਿਪਾਰਟਮੈਂਟਾਂ ਨੇ ਰਲ ਕੇ ਪ੍ਰੋਜੈਕਟ ਬਣਾਣਾ ਹੈ ਇੱਕ ਮਹੀਨੇ ਇੱਕ ਸਾਲ ਹੋ ਗਿਆ ਪ੍ਰੋਜੈਕਟ ਨਹੀਂ ਬਣ ਰਿਹਾ ਇਹਨਾਂ ਤੋਂ ਫਿਰ ਉੱਥੇ ਦਾ ਉੱਥੇ ਲੰਮਕਿਆ ਕੰਮ ਸੋ ਇਹ ਇਹ ਜਿਹੜੇ ਨਾਲੇ ਸੀ ਇਹਨਾਂ ਦਾ ਸਾਡੀ ਵੱਧ ਕਿਸਮ ਦੀ ਹੈ ਕਿ ਸਾਡੇ ਲੋਕਲ ਬਾਡੀ ਮਿਨਿਸਟਰ ਅਮਰਸਰ ਦੇ ਵੀ ਰਹੇ ਨੇ ਪਰ ਵੱਧ ਕਿਸਮ ਦੀ ਹੈ ਵੀ ਕਿਸੇ ਨੇ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੱਤਾ ਸਿਰਫ ਇਲੈਕਸ਼ਨਾਂ 'ਚ ਆ ਕੇ ਮੁੱਦਾ ਫੜਕਾਉਂਦੇ ਨੇ ਧਿਆਨ ਦੋ ਜਿਵੇਂ ਨੇ ਲਾਉਂਦੇ ਨੇ ਕਿ ਲੋਕਾਂ ਨੇ ਇਸ ਚੀਜ਼ ਦਾ ਜਵਾਬ ਦਿੱਤਾ ਕਿਉਂਕਿ ਲੋਕ ਸਮਝਦੇ ਨੇ ਇਸ ਚੀਜ਼ ਨੂੰ ਸੋ ਇਹ ਦਾ ਇਹਦਾ ਮੁੱਦਾ ਫਿਰ ਉੱਥੇ ਦਾ ਉੱਥੇ ਹੀ ਹੈ ਕਿਉਂਕਿ ਅਜੇ ਤੱਕ ਧਾਰੀਵਾਲ ਸਾਹਿਬ ਕੋ ਤੁਸੀਂ ਮੇਰਾ ਸਵਾਲ ਜ਼ਰੂਰ ਪੁੱਛਾਇਓ ਕਿ ਧਾਰੀਵਾਲ ਸਾਹਿਬ ਪ੍ਰੋਜੈਕਟ ਕਿਉਂ ਨਹੀਂ ਬਣ ਰਿਹਾ ਜਿੰਨਾ ਚਿਰ ਪ੍ਰੋਜੈਕਟ ਨਹੀਂ ਬਣੂਗਾ ਉਨਾ ਚਿਰ ਇਹ ਗੱਲ ਅੱਗੇ ਨਹੀਂ ਤੁਰ ਸਕੀ। ਉਹ ਜੀ ਸਭ ਪਹਿਲਾਂ ਤਾਂ ਬੜੇ ਜੋਸ਼-ਸ਼ੋਰ ਨਾਲ ਇਹਨਾਂ ਨੇ ਉੱਥੇ ਫਰਕਰ ਵੀ ਲਾਏ ਨੇ, ਨਾਲੇ ਦੀ ਸਫਾਈ ਵੀ ਸ਼ੁਰੂ ਕਰਵਾ ਦਿੱਤੀ ਸੀ। ਉਸ ਤੋਂ ਬਾਅਦ ਕੰਮ ਉੱਥੇ ਮੈਨੂੰ ਜਿਹੜੇ ਜਿਹੜੇ ਲਾਉਂਦਾ ਨਹੀਂ ਕਿ 20 ਲੱਖ ਸਿਰ ਬੂਟੀ ਕਢਾਈ ਇਹਨਾਂ ਨੇ। ਮੇਰੀ ਗੱਲ ਨਹੀਂ ਸਮਝਦੇ। 20 ਲੱਖ ਬਹੁਤ ਪੀਨ ਅਟੈਕ ਛੋਟਾ ਜਿਹਾ। ਕੁਝ ਨਹੀਂ ਹੋ ਸਕਦਾ। ਇਹਦੇ ਉਹਨਾਂ ਨੂੰ ਸੋਚ ਕੇ ਕਰਨਾ ਚਾਹੀਦਾ ਕਿ ਮੈਂ ਕਰਨ ਕੀ ਲਗਾ ਦੇ ਦਿੱਤੇ। ਇਹਦੇ 10 ਦਿਨ ਦਾ ਖਰਚਾ ਨਹੀਂ ਕਿ ਮਸ਼ੀਨਾਂ ਦਾ। ਡੀਜ਼ਲ ਕਿੰ ਭਾਏ? ਉਹ ਤਾਂ ਸਾਨੂੰ ਵੀ ਪਤਾ ਮੈਂ ਕਹਿੰਦਾ ਇਹਦੇ ਹੁਣ ਪੁੱਛੋ ਉਹਨਾਂ ਨੂੰ ਕਿੱਥੇ ਗਿਆ ਮਸ਼ੀਨਾਂ। ਇਹ ਤਾਂ ਵੱਡਾ ਪ੍ਰੋਜੈਕਟ ਹੈ ਇਹ ਦਾ ਕ੍ਰਿਪਟੋਕਲ 3.5 400 ਤੋਂ ਉੱਪਰ ਦਾ ਪ੍ਰੋਜੈਕਟ ਬਣਨਾ। ਤੁਸੀਂ ਕਹਿਣਾ ਚਾਹੁੰਦੇ ਹੋ ਕੁਸ਼ ਧਾਰੀਵਾਲ ਸਾਹਿਬ। ਮੇਰੀ ਇੱਕ ਹੀ ਬੇਨਤੀ ਧਾਰੀਵਾਲ ਸਾਹਿਬ। ਚਲੋ ਤੁਸੀਂ ਇਲੈਕਸ਼ਨ ਹਰ ਕੇ ਬੜ ਤੁਸੀਂ ਸਰਕਾਰ ਹੈ ਤੁਸੀਂ ਮੰਤਰੀ ਜੀ। ਤੁਹਾਨੂੰ ਤਾਂ ਹਾਰ ਦੇ ਵੈਸੇ ਫਾਇਦਾ ਹੋਇਆ। ਹੁੰਦਾ ਤੇ ਮਨਿਸਟਰ ਵੀ ਜਾਣਾ ਸੀ ਤੁਸੀਂ। ਸੋ ਇਸ ਕਰਕੇ ਤੁਸੀਂ ਵਾਅਦਾ ਕੀਤਾ ਸੀ ਕਿ ਨਾਲਾ ਠੀਕ ਕਰਾਵਾਂਗੇ। ਮੇਰਾ ਤੁਹਾਨੂੰ ਗੁਜਾਰਿਸ਼ ਹੈ। ਕਿ ਕਿਰਪਾ ਕਰਕੇ ਉਸ ਨਾਲੇ ਦਾ ਪ੍ਰੋਜੈਕਟ ਬਣਵਾਓ। ਔਰ ਪ੍ਰੋਜੈਕਟ ਉਹਦਾ ਵਿਦ ਟ੍ਰੀਟਮੈਂਟ ਪਲੈਂਟ ਬਣਨਾ ਹੈ। ਵਿਦਾਊਟ ਨਹੀਂ ਹੋਣਾ ਕਿਉਂਕਿ ਉਹ ਤੁਹਾਨੂੰ ਪੈਸੇ ਨਹੀਂ ਕਿਸੇ ਨੇ ਦੇਣੇ ਤੁਸੀਂ ਕਹੋ ਨਾ ਗੰਦਾ ਨਾਲਾ ਨਾਲਾ ਪਾ ਕੇ ਪਾਣੀ ਪਾ ਕੇ ਕਾਹ ਘਟਣਾ ਨਹੀਂ ਮਿਲਨੇ ਤੁਹਾਨੂੰ ਪੈਸੇ ਸੋਦਾ ਇੱਕ ਅੱਛਾ ਪ੍ਰੋਜੈਕਟ ਬਣਾਓ ਉਹਦੇ ਵਾਸਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਰੀਗੇਸ਼ਨ ਡਿਪਾਰਟਮੈਂਟ ਪੰਜਾਬ ਕਾਰਪੋਰੇਸ਼ਨ ਅਮਰਸਰ ਤੇ ਸੀਵਰੇਜ ਡਿਪਾਰਟਮੈਂਟ ਤੇ ਪੋਲੂਸ਼ਨ ਡਿਪਾਰਟਮੈਂਟ ਇਹਨਾਂ ਤਿੰਨਾਂ ਚਾਰ ਡਿਪਾਰਟਮੈਂਟਾਂ ਦਾ ਇੱਕ ਇਕੱਠਿਆਂ ਨਇਆ ਕੰਮ ਹੈ ਇੱਕ ਕਮੇਟੀ ਬਣਾਓ ਜਿਹੜਾ ਜਿਹੜਾ ਸੈਕਟਰੀ ਲੋਕਲ ਬਾਡੀ ਉਹਦੇ ਅੰਦਰ ਜਾ ਜਿਹੜਾ ਡੀਸੀ ਅੰਮ੍ਰਿਤਸਰ ਹੈ ਉਹ ਨੂੰ ਟਾਈਮ ਟੂ ਟਾਈਮ ਮੀਟਿੰਗ ਇਹਦੀ ਕਰਕੇ ਜਿੰਨਾ ਚਿਰ ਇਹਦਾ ਪ੍ਰੋਜੈਕਟ ਨਹੀਂ ਬਣੂਗਾ ਪੈਸੇ ਕੌਣ ਇਹਨਾਂ ਨੂੰ ਦੇਊਗਾ ਇਹ ਬੰਦ ਨਹੀਂ ਹੋਣਾ ਐਨਜੀਟੀ ਦਾ ਇਹ ਰੂਲ ਹੈ ਇਹ ਨੈਚੁਰਲ ਫਲੋ ਨੇ ਪਾਣੀ ਆਲੇ ਇਹਦੇ ਸਾਈਡ ਤੇ ਪਾਈਪ ਆਪ ਆ ਕੇ ਅੱਗੇ ਜਾ ਕੇ ਟ੍ਰੀਟਮੈਂਟ ਪਲੈਂਟ ਲੱਗੂਗਾ ਤਾਂ ਕਿ ਅਗਲੇ ਪੰਨੇ ਵੀ ਲੋਕ ਸੁਖੀ ਹੋਣ ਤੇ ਕੱਲੀ ਸਾਨੂੰ ਪ੍ਰੋਬਲਮ ਨਹੀਂ ਕਿ ਸਾਰੇ ਜਿੱਥੋਂ ਜਿੱਥੋਂ ਨਾਲਾ ਲੰਘ ਰਿਹਾ ਉੱਥੇ ਕਰੀਬ ਕਿਲੋਮੀਟਰਾਂ ਜਿੱਦੀ ਪ੍ਰੋਬਲਮ ਹੈ ਜਮੀਂ ਨੇ ਟਲਾ ਪਾਣੀ ਮਾੜਾ ਹੈ ਸੋ ਇਹਦਾ ਮੈਂ ਪਾਰਲੀਮੈਂਟ ਦੇ ਵਿੱਚ ਵੀ ਰੱਖਿਆ ਇਹਦਾ ਜਵਾਬ ਵੀ ਆਇਆ ਇਹ ਜਿਹੜੇ ਕੰਮ ਨੇ ਇਹ ਸਟੇਟ ਗਵਰਨਮੈਂਟ ਦੇ ਨੇ ਧਾਰੀਵਾਲ ਸਾਹਿਬ ਤੁਸੀਂ ਬਹੁਤ ਸਟੇਟਾਂ ਦੇ ਕਿਹਾ ਸੀ ਕਿ ਸਾਨੂੰ ਬਣਾ ਦਿਓ ਮੈਂ ਕਰ ਦੂੰਗਾ ਤੁਸੀਂ ਜਿਹੜੇ ਕੰਮ ਨੇ ਇਹ ਨਾਲੇ ਦਾ ਕੰਮ ਵੈਸੇ ਤੁਹਾਨੂੰ ਵੈਸੇ ਵੀ ਕਰਨਾ ਚਾਹੀਦਾ ਸੀ ਇਹ ਤੁਹਾਡੇ ਅੰਦਰ ਨਹੀਂ ਆਉਂਦਾ ਐ ਐਮਪੀ ਦੇ ਅੰਦਰ ਨਹੀਂ ਹੈਗਾ ਤੇ ਤੁਸੀਂ ਕਰਾਓ ਇਹਨੂੰ ਐਮਪੀ ਦੇ ਅੰਦਰ ਹੀ ਹੈ ਕਿ ਜੇ ਪੈਸੇ ਤੁਹਾਡੇ ਕੋ ਨਹੀਂ ਹੋਣਗੇ ਅਸੀਂ ਪੈਸੇ ਤੁਹਾਨੂੰ ਜੂਰ ਲਿਆ ਕੇ ਦਵਾਗੇ ਸੈਂਟ ਇਹ ਮੇਰਾ ਤੁਹਾਡਾ ਪਤਾ ਠੀਕ ਅੱਜ ਨਵੀਂ ਲੁੱਟੀ ਕੀਤੀ ਗਈ ਹੈ ਕਾਂਗਰਸ ਨੇ ਕਿਹੜਾ ਚਾਹੋਗੇ ਕਿੰਨਾ ਕੁ ਪਾਲੇ ਮਿਲੇਗਾ ਬਹੁਤ ਇਹ ਰਹੀ ਸਾਡਾ ਪਹਿਲਾ ਕੋਈ ਸਟੇਟ ਲੈਵਲ ਦਾ ਬੰਦਾ ਮਜਬੂਤ ਨਹੀਂ ਸੀਗਾ ਤੇ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਦੀ ਹੁਕਮਾਂ ਤੇ ਤੇ ਅੱਜ ਐਮਪੀ ਸਾਹਿਬ ਨੂੰ ਰਿਕੁਐਸਟ ਕੀਤੀ ਮੇਅਰ ਸਾਹਿਬ ਨੂੰ ਸਰਦਾਰ ਰਮਨ ਬਖਸ਼ੀ ਜੀ ਨੂੰ ਆਪਣੇ ਜੋਸੀ ਸਾਹਿਬ ਨੂੰ ਚੇਅਰਮੈਨ ਸਾਹਿਬ ਨੂੰ ਰੰਮੀ ਜੀ ਨੂੰ ਤੇ ਰੰਦਾਵਾ ਸਾਹਿਬ ਸਰਦਾਰ ਸੁਖਰਾਜ ਸਿੰਘ ਨੂੰ ਅਨੁਸਾਰਿਆਂ ਨੂੰ ਨਾਲ ਲੈ ਕੇ ਤੇ ਸਰਦਾਰ ਹਰਕਪਾਲ ਸਿੰਘ ਜੀ ਦੀ ਜਿਹੜੀ ਯੁਕਤੀ ਕੀਤੀ ਇਹਨਾਂ ਨੂੰ ਸਟੇਟ ਲੈਵਲ ਦਾ ਜਨਰਲ ਸੈਕਟਰੀ ਬਣਾਇਆ ਕਿਸਾਨਾਂ ਨੂੰ ਕਈ ਮੁਸ਼ਕਲਾਂ ਆਉਂਦੀਆਂ ਰਹਿੰਦੀਆਂ ਜਿਤਨਾ ਪਹਿਲਾਂ ਵੀ ਅਸੀਂ ਹਰਾ ਸਾਹਿਬ ਦੇ ਨਾਲ ਤੇ ਅਸੀਂ ਆਲ ਇੰਡੀਆ ਜੀ ਵੀ ਜਾਣਦੇ ਆ ਪਰ ਅਸੀਂ ਪੰਜਾਬ ਦੇ ਵਿੱਚ ਵੀ ਬਹੁਤ ਕਿਤੇ ਮੰਡੀਆਂ ਦੇ ਵਿੱਚ ਜਿੱਤਰਾ ਪਿਛਲੀ ਵਾਰਾਂ ਝੋਨੇ 'ਚ ਕਟ ਲੱਗ ਗਈ 180 ਰੁਪਏ ਕੁਇੰਟਲ ਦੇ ਕਾਰਡ ਉਦੋਂ ਵੀ ਇਹ ਕਈ ਸਾਮਾਂ ਦੇ ਜਾ ਕੇ ਇੰਸਪੈਕਟਰਾਂ ਨੂੰ ਜਾਂ ਸਰਕਾਰ ਦੇ ਜਿਹੜੇ ਉਹਦੇਦਾਰ ਸੀ ਅਫਸਰ ਉਹਨਾਂ ਨੂੰ ਘੇਰਿਆ ਵੀ ਨਹੀਂ ਪੈਸੇ ਦੇਣੇ ਹੋਰ ਵੀ ਕਈ ਬਿਜਲੀ ਦੀਆਂ ਸਮੱਸਿਆਵਾਂ ਦੂਜੀਆਂ ਕਈ ਕਈ ਕਿਸਾਨਾਂ ਨੂੰ ਜਿਹੜੀਆਂ ਆਉਂਦੀਆਂ ਨੇ ਉਸੇ ਡਟ ਕੇ ਜਿਹੜੀ ਸਾਡੀ ਕਿਸਾਨ ਕਾਂਗਰਸ ਆ ਉਹਦਾ ਉਹਨਾਂ ਕਿਸਾਨਾਂ ਦੇ ਹੱਕ 'ਚ ਗੱਲ ਕਰਦੀ ਤੇ ਖੜਦੀ ਆ ਤੇ ਉਹਨਾਂ ਦੇ ਮੁਸ਼ਕਲਾਂ ਜੋ ਵੀ ਮੁਸ਼ਕਲ ਆ ਹੱਲ ਕਰਾਉਂਦੀ ਆ ਇਸੇ ਤਰ੍ਹਾਂ ਹੁਣ ਸਰਦਾਰ ਹਰਗੋਪਾਲ ਸਿੰਘ ਜੀ ਇੱਥੇ ਕੋਈ ਵੀ ਮਸਲਾ ਹੋਵੇ ਆਪਣੇ ਲੈਵਲ ਤੇ ਕਿਸਾਨਾਂ ਦਾ ਹੱਲ ਕਰਾਉਣਗੇ ਜੇ ਕੋਈ ਇਹਨਾਂ ਤੋਂ ਉੱਪਰ ਦੀ ਗੱਲ ਜਾਂਦੀ ਆ ਇਸ ਮੈਨੂੰ ਦੱਸਣਗੇ ਮੈਂ ਖਹਿਰਾ ਸਾਹਿਬ ਨੂੰ ਨਾਲ ਐਮਪੀ ਸਾਹਿਬ ਨੂੰ ਬਖਸ਼ੀ ਜੀ ਨੂੰ ਇਹਨਾਂ ਸਾਰਿਆਂ ਨੂੰ ਨਾਲ ਲਿਆਣ ਕੇ ਉਹ ਅਸੀਂ ਸਾਨੂੰ ਜੋ ਵੀ ਜਿਤਨਾ ਵੀ ਧਰਨਾ ਲਾ ਕੇ ਜਾਂ ਜਿਹੜੇ ਵੀ ਤਰੀਕੇ ਨਾਲ ਕਿਸਾਨਾਂ ਦੀ ਮੁਸ਼ਕਲ ਹੱਲ ਕਰਾਉਣੀ ਪਊ ਉਹ ਕਰਾਵਾਂਗੇ ਕਿਸਾਨ ਦੇ ਅਜੇ ਵੀ ਮੁਸ਼ਕਲ ਚ ਨੇ ਅਜੇ ਵੀ ਸੜਕਾਂ ਤੇ ਨੇ ਕਿੱਥੇ ਕਮੀ ਹੈ ਉਦੋਂ ਜਦੋਂ ਦਾ ਦੇਸ਼ ਆਜ਼ਾਦ ਹੋਇਆ ਕਿਸਾਨ ਉਦੋਂ ਦੇ ਹੀ ਸ਼ੜਕਾਂ ਤਾਂ ਨੇ ਅੰਗਰੇਜ਼ ਰਾਜ ਦੇ ਵੇਲੇ ਵੀ ਸ਼ੜਕਾਂ ਤੇ ਹੀ ਪਰ ਉਹ ਜਿੱਥੇ ਵੀ ਹੁਣ ਸਾਡਾ ਜਿਉਂ ਜਿਆਦਾ ਧੱਕਾ ਕਰਦੇ ਆ ਉਥੇ ਅਸੀਂ ਕਿਸਾਨਾਂ ਦੇ ਨਾਲ ਖੜਦੇ ਆਂ ਉਹ ਸਾਡੀ ਜਿਹੜੀ ਮੁਸ਼ਕਲ ਆ ਉਹਨਾਂ ਦੀ ਦੂਰ ਕਰਾਉਣੇ ਆ ਉਹ ਤੇ ਚੱਲਦਾ ਹੀ ਆਇਆ ਸ਼ੁਰੂ ਤੋਂ ਸਿਸਟਮ ਉਹ ਤੇ ਸਰਕਾਰਾਂ ਕਰਦੀਆਂ ਆਂ ਇਹ ਕਿਸਾਨਾਂ ਦੇ ਨਾਲ ਸਰਕਾਰ ਨੇ ਵਾਦਾ ਕੀਤਾ ਸੀ ਕਿਸਾਨਾਂ ਨਾਲ ਨਹਿਰੀ ਪਾਣੀ ਦਾ ਉਹ ਕਿੰਨਾ ਕੁਰਾ ਹੋਇਆ ਨਹਿਰੀ ਪਾਣੀ ਬਿਲਕੁਲ ਨਹੀਂ ਮੈਂ ਆਪ ਖੇਤੀ ਕਰਦਾ 100 ਕਿੱਲੇ ਦੀ ਖੇਤੀ ਮੈਂ ਕਰਦਾ ਬਿਲਕੁਲ ਨਹੀਂ ਪਾਣੀ ਆਉਦਾ ਹੁਣ ਵੀ ਜਾ ਕੇ ਵੇਖ ਲਓ ਉਹ ਜਿੰਨਾ ਪਹਿਲਾਂ ਆਉਂਦਾ ਸੀ ਸਾਡੀ ਕਾਂਗਰਸ ਸਰਕਾਰ ਦੇ ਵਿੱਚ ਉਦੋਂ ਵੀ ਉਹ ਮਤਲਬ ਸਾਰਾ ਉਹ ਬਿਆਨਾਂ ਤਾਂ ਕੀ ਸੀਮਤ ਰਹਿ ਗਿਆ ਆ ਉਹ ਪਿਛਲੀ ਮੇਰੇ ਫੇਸਬੁੱਕ ਦੇ ਦੇਖ ਲਓ ਕਈਆਂ ਥਾਵਾਂ ਤੇ ਮੈਂ ਖੜਕੇ ਪਾਇਆ ਸੀ ਜਿਹੜਾ ਕਹਿੰਦੇ 10 ਜੂਨ ਨੂੰ ਪਾਣੀ ਆ ਜਾਊਗਾ 25 ਜੂਨ ਨੂੰ ਜੂਨ ਤੋਂ ਬਾਅਦ ਜੁਲਾਈ ਦੇ ਵਿੱਚ ਅਸੀਂ ਕਈਆਂ ਸੋਇਆਂ ਦੇ ਕਈਆਂ ਨਹਿਰਾਂ ਤੇ ਖੜਕੇ ਪਾਉਂਦੇ ਰਹੇ ਵੀਡੀਓ ਮੈਂ ਪਾਉਂਦਾ ਰਿਹਾ ਖੈਰਾ ਸਾਹਿਬ ਪਾਉਂਦੇ ਰਹੇ ਨੇ ਵੀ ਆਹ ਵੇਖੋ ਖਾਲੀ ਪਏ ਨੇ ਸੁੱਕੇ ਪਏ ਨੇ ਉਹ ਇਹਨਾਂ ਦਾ ਵਾਦਾ ਜਿਹੜਾ ਕੋ ਬਿਲਕੁਲ ਖੋਖਲਾ ਵਾਦਾ ਸੀ ਅਗਲੀ ਵਾਰਾਂ ਵੀ ਤੁਹਾਨੂੰ ਦਿਖਾ ਦੇਵਾਂਗੇ ਅਸੀਂ ਇੱਕ ਵਾਰ ਇਹਨਾਂ ਕੀਤਾ ਸੀ ਝੋਨੇ ਦੀ ਪਰਾਲੀ ਲੈ ਕੇ ਆਪਾਂ ਕੋਈ ਹੱਲ ਕੱਢਾਂਗੇ ਉਹ ਅਜੇ ਤੱਕ ਹੱਲ ਨਹੀਂ ਹੋਇਆ ਝੋਨੇ ਦੀ ਪਰਾਲੀ ਫੇਰ ਆ ਗਈ ਆ ਪਰਚੇ ਫੇਰ ਹੋਣਗੇ ਪਰਚੇ ਕਿਉਂ ਜਿਹੜਾ ਹੁਣ ਛੋਟਾ ਕਿਸਾਨ ਆ ਉਹ ਕਿਤਰਾ ਇੰਨਾ ਮਹਿੰਗੀ ਜਿਹੜੀ ਆ ਸਬਸਿਡੀ ਨਿਕਲਦੀ ਚੰਦ ਬੰਦਿਆਂ ਦੀ ਉਹ ਆਪਣੇ ਝੇਤਿਆਂ ਨੂੰ ਦੇ ਲਿੰਦੇ ਆ ਦੂਜੇ ਜਿਹੜੇ ਆ ਉਹ ਰਹਿ ਜਾਂਦੇ ਆ ਜਿਹੜਾ ਉਹਨੂੰ 5 ਕਿੱਲੇ ਵਾਲਾ 2 ਕਿੱਲੇ ਵਾਲਾ 3 ਕਿੱਲੇ ਵਾਲਾ ਉਹ ਕਿਤਰਾ ਐਡਾ ਵੱਡਾ ਟਰੈਕਟਰ ਲਿਆਊਗਾ ਸੁਪਰ ਸੀਟਰ ਕਿਦਾਂ ਲਿਆਊਗਾ ਉਹ ਸਰਕਾਰ ਨੂੰ ਚਾਹੀਦਾ ਆ ਪੀ ਉਹਨਾਂ ਵਾਸਤੇ ਕੋਈ ਹੱਲ ਕੱਢੇ ਕੋਈ ਹੱਲ ਨਹੀਂ ਹੈ ਉਹਨਾਂ ਵਾਸਤੇ ਉਦਾਂ ਹੀ ਕਿਉਂ ਪਰਚੇ ਕਰਨਗੇ ਪਿਛਲੀ ਵਾਰਾ ਵੀ ਅਸੀਂ ਪਰਚੇ ਰੱਦ ਕਰਾਏ ਐ ਤੱਕੀ ਵੀ ਕਰਾਵਾਂਗੇ ਪਰਚਾ ਕਹੇ ਤੇ ਨਹੀਂ ਹੁੰਦਿਆਂਗੇ ਪ੍ਰੈਜ਼ੀਡੈਂਟ ਨੇ ਖੜਕੇ ਸਾਹਿਬ ਖਾ ਕੇ ਰੋਹ ਦਾਲਦੇ ਸਾਹਿਬ ਸਾਡੇ ਏਰੀਆ ਦੇ ਪ੍ਰੈਜ਼ੀਡੈਂਟ ਸਾਹਿਬ ਸਿੰਘ ਦੇ ਦਫ਼ਤਰ ਸੇ ਘਰ ਆ ਜੀ ਸਾਡੇ ਇੱਥੋਂ ਦੇ ਜਿਹੜੇ ਸਾਡੇ ਗਵਰਡੀ ਦੇ ਛੋਟੇ ਭਰਾ ਨੇ ਜਗਦੇਸੇ ਹੋਰਾਂ ਕੀ ਸਾਡੇ ਮੇਰੇ ਨਾਲ ਬੈਠੇ ਨੇ ਨਾਲ ਹੀ ਸਾਡੇ ਪੰਜਾਬ ਦੇ ਪ੍ਰਧਾਨ ਰੂਪੀ ਜੀ ਮਿਠਾਈ ਬਿਠੇ ਨੇ ਬਖਸ਼ੀ ਜੀ ਬਿਠੇ ਨੇ ਨਵਾਜੀ ਮੇਰੇ ਕੋਲ ਬਿਠੇ ਸੀਗੇ ਅਧਿਆਪਨ ਦੇ ਕੌਲ ਸੀ ਬਾਬਾ ਬਿਠੇ ਨੇ ਧੇਰ ਸਾਹਿਬ ਬਿਠੇ ਨੇ ਬਖਸ਼ੀ ਜੀ ਨੇ ਮੈਂ ਸਾਰਿਆਂ ਦਾ ਹੀ ਤੇ ਆਦਰੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਸੌਂਪੀ ਆ ਤੇ ਮੈਂ ਇਹ ਜ਼ਿੰਮੇਵਾਰੀ ਨੂੰ ਆਪਣੇ ਤਨ ਦੇ ਨਾਲ ਜੋ ਵੀ ਇੱਥੇ ਮੈਨੂੰ ਇਹ ਆਪਣਾ ਡਿਊਟੀ ਲਾਉਣਗੇ ਮੈਂ ਆਪਣੀ ਡਿਊਟੀ ਜਿਹੜੀ ਹੈ ਉਹ ਪੂਰੀ ਆਪਣੇ ਤਨ ਦੇ ਨਾਲ ਆਪਣੀ ਇਹ ਨੂੰ ਮਾਵਾਗਾ ਜੋ ਵੀ ਇਲਾਕੇ ਦੇ ਕਿਸਾਨ ਨੂੰ ਤੇ ਮੁਸ਼ਕਲ ਆਉਂਦੀ ਆ ਮੈਂ ਉਹਦੇ ਨਾਲ ਮੋਢੇ ਨਾਲ ਡਾਕਰ ਦਾ ਖਰੂਗਾ ਕੋਈ ਇਲਾਕੇ ਵਿੱਚ ਕਿਸ ਕਿਸੇ ਕਿਸਮ ਦੀ ਵੀ ਕਿਸੇ ਮਜ਼ਦੂਰ ਨੂੰ ਕਿਸਾਨ ਨੂੰ ਕਿਸੇ ਨੂੰ ਵੀ ਕੋਈ ਦਿੱਕਤ ਆਉਂਦੀ ਆ ਅਸੀਂ ਦਿਨ ਰਾਤ ਉਹਦੇ ਨਾਲ ਹਾਜ਼ਰ ਆ ਤੇ ਜੋ ਵੀ ਇਹਨਾਂ ਦੇ ਹੁਮ ਹੋ ਗਏ ਉਹ ਵਾਸਤੇ ਅਸੀਂ ਉਹ ਉਹਦੀ ਪਰਣਾ ਕਰਦੇ ਹੋਏ ਇਹਨੂੰ ਇਸ ਲਈ ਕਹਾਂਗੇ